ਪ੍ਰਦੀਪ ਕੁਮਾਰ ਨੰਦਾ ਸਮਾਜਿਕ ਕਾਰਕਟਰ ਰਾਜਪੁਰਾ ਜਨਰਲ ਸਖਤਰ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਨੌਰਥ ਅੱਜ ਜਿਹੜਾ ਕੈਂਡਰ ਬਾਅਦ ਚ ਕਿੱਟ ਰੱਖਿਆ ਉਹ ਵੀ ਬਦਲ ਗਈ ਅੱਜ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਵੱਲੋਂ ਸ਼੍ਰੀ ਵਿਸ਼ੂ ਸ਼ਰਮਾ ਤੇ ਪਰਮਜੀ ਦੀ ਰਹਿਨਮਾਈ ਦੇ ਵਿੱਚ ਜੋ ਸਾਡੇ ਸ਼ਹੀਦ ਹੋਏ 14 ਫਰਵਰੀ 2019 ਨੂੰ ਕਸ਼ਮੀਰ ਦੇ ਵਿੱਚ ਦੇਸ਼ ਦੀ ਰੱਖਿਆ ਕਰਦੇ ਹੋਏ ਪਲਵਾਮਾ ਦੇ ਸ਼ਹੀਦ ਕਿਹਾ ਜਾਂਦਾ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾ ਸਮਨ ਪੇਟ ਕਰਨ ਵਾਸਤੇ ਅਫੀਜ ਇੱਕ ਪ੍ਰੋਗਰਾਮ ਰੱਖਿਆ ਤੇ ਇਸ ਪ੍ਰੋਗਰਾਮ ਦੇ ਵਿੱਚ ਮੇਨ ਇਹ ਸੀ ਕਿ ਨੌਜਵਾਨਾਂ ਦੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਪੈਦਾ ਕੀਤਾ ਜਾਏ ਕਿਉਂਕਿ ਆਜ਼ਾਦੀ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਉਹ ਆਪਣੇ ਦੂਜੇ ਧੰਦੇ ਚ ਪੈ ਗਈਆਂ ਲੇਕਿਨ ਦੇਸ਼ ਭਗਤੀ ਦਾ ਜਜ਼ਬਾ ਜਿਹੜਾ ਹੈ ਅਲੋਪ ਹੁੰਦਾ ਗਿਆ ਦੇਸ਼ ਭਗਤੀ ਤੋਂ ਲੋਕ ਪਿੱਛੇ ਹਟਣ ਲੱਗ ਗਏ ਦੇਸ਼ ਦੀ ਸੁਰੱਖਿਆ ਰੱਖਿਆ ਦੀ ਕਿਸੇ ਨੂੰ ਧਿਆਨ ਨਹੀਂ ਰਿਹਾ ਲੇਕਿਨ ਜਦ ਦੇ ਸ਼੍ਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੀ ਕਮਾਂਡ ਆਪਣੇ ਹੱਥ ਦੇ ਵਿੱਚ ਲਈ ਹੈ ਉਹ ਨੌਜਵਾਨ ਉਹਨੂੰ ਜਾਗਰੂਕ ਕਰ ਰਹੇ ਹਨ ਤੇ ਇਸ ਗੱਲ ਦਾ ਪ੍ਰਯਾਸ ਕਰ ਰਹੇ ਹਨ ਕਿ ਭਾਰਤ ਦੇ ਵਿੱਚ ਫਿਰ ਇੱਕ ਵਾਰੀ ਦੇਸ਼ ਭਗਤੀ ਦਾ ਨੌਜਵਾਨਾਂ ਦੇ ਵਿੱਚ ਅਜਬਾ ਜਾਗੇ ਅੱਜ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਰਾਜਪੁਰਾ ਵੱਲੋਂ ਬਹੁਤ ਵਧੀਆ ਪ੍ਰੋਲਾ ਕੀਤਾ ਗਿਆ ਤੇ ਇਹ ਦੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ ਉਹਨਾਂ ਨੂੰ ਸ਼ਰਧਾਂ ਸਫਲ ਭੇਟ ਕੀਤੇ ਗਏ ਔਰ ਅਸੀਂ ਇਸ ਗੱਲ ਦਾ ਯਕੀਨ ਕਰਦੇ ਹਾਂ ਕਿ ਨੌਜਵਾਨ ਦੇਸ਼ ਭਗਤੀ ਦੇ ਰਸਤੇ ਤੇ ਚਲਦੇ ਹੋਏ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦੇਣਗੇ ਅੱਜ ਦੇਖਣ ਨੂੰ ਲੈ ਕਾਫੀ ਨੌਜਵਾਨ ਇਕੱਠੇ ਹੋਏ ਹੋਏ ਆ ਕੀ ਕਹਿੰਦੇ ਜਬ ਨੌਜਵਾਨ ਹੋਏ ਨੌਜਵਾਨ ਇਹ ਜਿਹੜੇ ਸਾਡੇ ਵਿਸ਼ੂ ਸ਼ਰਮਾ ਜੀ ਔਰ ਪਰਮ ਜੀ ਐ ਇਹਨਾਂ ਨੇ ਰਾਜਪੁਰਾ ਦੇ ਵਿੱਚ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਦੀ ਇਕਾਈ ਸ਼ੁਰੂ ਕੀਤੀ ਹੈ ਇਹ ਤਾਂ ਅਜੇ ਬਹੁਤ ਘੱਟ ਨੌਜਵਾਨ ਹੈ ਜਿਹੜੇ ਪਿੰਡਾਂ ਦੇ ਨੌਜਵਾਨ ਜੁੜੇ ਹੋਏ ਆ ਉਹ ਟਾਈਮ ਸਿਰ ਆਪਣੇ ਘਰ ਚਲੇ ਗਏ ਲੇਕਿਨ ਇੱਕ ਬਹੁਤ ਵੱਡਾ ਹਯੂਮ ਨੌਜਵਾਨਾਂ ਦਾ ਤੁਹਾਨੂੰ ਅੱਗੇ ਨੂੰ ਦੇਖਣ ਨੂੰ ਮਿਲੇਗਾ ਤੁਹਾਡਾ ਆਪਣਾ ਨਾਮ ਹੈ ਮੇਰਾ ਨਾਮ ਪਰਮਵੀਰ ਸਿੰਘ ਹੈ ਜੀ ਮੈਂ এবੀ ਵੀਪੀ ਰਾਜਪੁਰਾ ਦਾ ਨਵਾਂ ਇੰਚਾਰਜ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਅੱਜ ਸਾਡੇ ਲਈ ਸਮਾਂ ਕੱਢਿਆ ਕਾਫੀ ਦੇਰ ਦੀ ਇੱਛਾ ਸੀਗੀ ਕਿ ਆਪਾਂ ਆਪਣੇ ਨੌਜਵਾਨਾਂ ਨੂੰ ਆਪਣੇ ਦੇਸ਼ ਨਾਲ ਜੋੜੀਏ ਆਪਣੇ ਪੰਜਾਬ ਨੂੰ ਵੀ ਉੱਚਾ ਚੱਕੀਏ ਤੇ ਆਪਣੇ ਸ਼ਹੀਦ ਹੋਏ ਵੀਰਾਂ ਦੇ ਅੱਗੇ ਵੀ ਸਿਰ ਝੁਕਾਈਏ ਬڑے-ਬڑے ਮੌਕੇ ਸਭ ਨੂੰ ਮਿਲਦੇ ਨੇ ਅਸੀਂ ਸ਼ੁਰੂ ਕੀਤਾ ਏ ਤੇ ਅਸੀਂ ਚਾਹੁੰਦੇ ਆਂ ਕਿ ਅਸੀਂ ਆਪਣੇ ਦੇਸ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਐਵੇਂ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਰਹੀਏ ਅੱਜ ਕੱਲ੍ਹ ਤੇ ਨੌਜਵਾਨ ਬੱਚੇ ਨੂੰ ਕੀ ਕਹਿਣ ਜਾਂਦੇ ਹੋ ਤੁਸੀਂ ਦੇਖੋ ਜੀ ਅੱਜ ਕੱਲ੍ਹ ਤਾਂ ਬੱਚੇ ਸਾਰੇ ਹੀ ਲਗਭਗ 80% ਬੱਚੇ ਮੋਬਾਈਲ ਸੋਸ਼ਲ ਮੀਡੀਆ ਨੇ ਇੰਨੇ ਤਾਂ ਜਿਆਦਾ ਭੜਕਾ ਦਿੱਤੇ ਨੇ ਕਿ ਉਹ ਗਲਤ ਰਸਤੇ ਤੇ ਜਾਂਦੇ ਫਿਰਦੇ ਨੇ ਕਾਫੀ ਬੱਚੇ ਤੁਸੀਂ ਆ ਦੇਖ ਲਓ ਨਸ਼ੇ ਨਸ਼ਿਆਂ ਨੇ ਜਿਆਦਾ ਵੈਸੇ ਕਰਤਾ ਮੈਂ ਚਾਹੁੰਦਾ ਹਾਂ ਵੀ ਆਪਾਂ ਇਹਨਾਂ ਨੌਜਵਾਨਾਂ ਨੂੰ ਇੱਕ ਸੇਧ ਦਈਏ ਇਹਨਾਂ ਨੂੰ ਚੰਗੇ ਰਾਹ ਪਾਈਏ ਨਸ਼ਿਆਂ ਤੋਂ ਦੂਰ ਕਰੀਏ ਚੋਰੀਆਂ ਤੋਂ ਦੂਰ ਕਰੀਏ ਹੁਣ ਤੁਸੀਂ ਦੇਖੋ ਰਾਜਪੁਰੇ ਤੇ ਹਾਲਾਤ ਕਿੰਨੇ ਮਾੜੇ ਨੇ ਹਰ ਰੋਜ਼ ਕੋਈ ਨਾ ਕੋਈ ਚੋਰੀ ਹੋ ਜਾਂਦੀ ਆ ਕਿਸੇ ਨਾ ਕਿਸੇ ਬੱਚੇ ਦੀ ਨਸ਼ੇ ਕਰਨਾ ਡੈਥ ਹੋ ਜਾਂਦੀ ਆ ਮੈਂ ਚਾਹੁੰਦਾ ਹਾਂ ਉਹ ਆਪਣੇ ਇਹਨਾਂ ਫੌਜੀ ਵੀਰਾਂ ਤੋਂ ਸਿੱਖਣ ਤੇ ਆਪਣੇ ਦੇਸ਼ ਲਈ ਲੜਨਾ ਤਾਂ ਜੋ ਆਪਣਾ ਦੇਸ਼ ਤਰੱਕੀ ਕਰੇ ਤੇ ਜਿਹੜੇ ਆਪਣੇ ਦੇਸ਼ ਨੂੰ ਕਾਇਰਤਾ ਨਾਲ ਖਤਮ ਕਰ ਰਹੇ ਨੇ ਉਹਨਾਂ ਨੂੰ ਘਰੇ ਵੜ ਕੇ ਖਤਮ ਕਰੀਏ